ਸਰਦਾਰ ਬਹਾਦਰ ਸਰਦਾਰ ਜਸਵੰਤ ਸਿੰਘ ਜੀ ਬੋਪਾਰਾਏ ਭਦੌੜ, ਉਹਨਾਂ ਵੱਲੋਂ ਬੜਾ ਪਿਆਰ, ਬੜਾ ਮਾਣ। ਇਸ ਮੇਲੇ ਦੀ ਸ਼ਾਨ ਹੈ। ਅਸੀਂ ਭਾਗਾਂ ਵਾਲੇ ਹਾਂ ਜਿਨ੍ਹਾਂ ਨੇ ਇਸ ਖੂਬਸੂਰਤ ਮੇਲੇ ਵਿੱਚ ਦਰਸ਼ਨ ਦਿੱਤੇ। ਸਾਡੇ ਸਰਦਾਰ ਬਹਾਦਰ ਸਰਦਾਰ ਜਸਵੰਤ ਸਿੰਘ ਜੀ ਬੋਪਾਰਾਏ, ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਇੱਕ ਵਾਰ ਤੋਂ ਫੇਰ, ਜਿਨ੍ਹਾਂ ਨੇ ਬੜੇ ਹੀ ਅੱਛੇ ਗੀਤ ਆਪ ਸਭ ਦੇ ਰੂਬਰੂ ਕੀਤੇ ਹੈ, ਬੜਾ ਪਿਆਰ, ਬੜਾ ਮਾਣ ਬਖਸ਼ਿਆ। ਕੌਰ ਸਿੰਘ ਜੀ ਥਾਂਦੇਵਾਲ, ਉਹਨਾਂ ਦਾ ਬਹੁਤ ਬਹੁਤ ਧੰਨਵਾਦ ਹੈ ਇੱਥੇ ਪਹੁੰਚਣ ਲਈ, ਜੀ ਆਇਆਂ welcome ਕਰਦੇ ਹਾਂ। ਨਵਜੋਤ ਸਿੰਘ ਜੀ ਥਾਂਦੇਵਾਲ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਗੀਤਕਾਰ ਹਰਜੇਤ ਸਿੰਘ ਜੀ ਕਣਕ ਵਾਲੀਆ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਗੁਰਤੇਜ ਸਿੰਘ ਜੀ ਹਸੂ, ਸਾਡਾ ਮੇਰਾ ਪਿਆਰਾ ਵੀਰ ਹੈ, ਮੈਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਮੇਰੇ ਵੀਰ ਦਾ, ਸਾਡੇ ਵਿਚਕਾਰ ਪਹੁੰਚੇ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ ਹੈ। ਲੇਖਕ ਕ੍ਰਿਸ਼ਨ ਮਿੱਡਾ ਮੁਕਤਸਰ, ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ। ਕਾਕਾ ਫੂਲ ਵਾਲਾ ਪ੍ਰੋਡਿਊਸਰ ਸਾਹਿਬ, ਕਾਕਾ ਸਾਡਾ ਬਾਈ, ਬਹੁਤ ਬਹੁਤ ਧੰਨਵਾਦ ਹੈ। ਬੜਾ ਨਾਮ ਪੰਜਾਬ ਦਾ, ਉਹ ਖੂਬਸੂਰਤ ਨਾਮ ਹੈ ਕਾਕਾ ਫੂਲ ਵਾਲਾ, ਜਿਨ੍ਹਾਂ ਨੂੰ ਕਹਿੰਦੇ ਆ ਵੀ ਸੂਰਜ ਮੂਹਰੇ ਦੀਵਾ ਦਿਖਾਉਣ ਵਾਲੀ ਗੱਲ ਹੈ, ਉਹਨਾਂ ਦੇ ਲਈ ਕੋਈ ਸ਼ਬਦ ਨਹੀਂ। ਬੜੇ ਹੀ ਅੱਛੇ ਫਨਕਾਰ, ਬੜੇ ਅੱਛੇ ਕਲਾਕਾਰ ਉਹਨਾਂ ਨੇ ਆਪ ਸਭ ਦੇ ਰੂਬਰੂ ਕੀਤੇ ਨੇ, ਉਹਨਾਂ ਦਾ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਹਾਂ। ਉਹ ਵੀ ਸਾਡੇ ਵਿਚਕਾਰ ਨੇ। ਆਕਾਸ਼ ਰਿਕਾਰਡ ਕੰਪਨੀ, ਸਾਡੇ ਕਾਕਾ ਫੂਲ ਵਾਲੇ ਵੀਰ ਦੀ ਮੈਂ ਬਹੁਤ ਬਹੁਤ ਧੰਨਵਾਦ ਹੈ। ਗਾਇਕਾ ਸਾਡਾ ਪਿਆਰਾ ਵੀਰ ਲਵੀ ਝਿੰਜਰ, ਉਹ ਵੀ ਸਾਡੇ ਵਿਚਕਾਰ ਹੈ। ਇੱਕ ਬਾਅਦ ਵਾਰੀ ਉਹਨਾਂ ਦੀ ਹੈ, ਮੈਂ ਗੁਜ਼ਾਰਿਸ਼ ਕਰੂੰਗਾ ਮੇਰੇ ਵੀਰ ਨੂੰ ਰੈਡੀ ਰਹੇ। ਮਿੱਡਾ ਪ੍ਰੋਡਕਸ਼ਨ ਤੋਂ ਲਾਈਵ ਹੈ ਜਿਹੜਾ ਅੱਜ ਦਾ ਇਸ ਮੇਲਾ। ਓਕੇ ਜੀ, ਗਾਇਕਾ ਲਵੀ ਝਿੰਜਰ, ਮੈਂ ਬਹੁਤ ਬਹੁਤ ਧੰਨਵਾਦ ਕਰਦਾ ਇੱਕ ਵਾਰ ਤੋਂ ਫੇਰ ਸਾਰੇ ਹੀ ਤਰਖਾਣ ਵਾਲੇ ਪਿੰਡ ਦੇ ਜਿੰਨੇ ਵੀ ਵੀਰ ਸਾਡੇ ਨਾਲ ਖੜੇ ਨੇ, ਇੱਕ ਵਾਰ ਤੋਂ ਫੇਰ ਉਹਨਾਂ ਨੂੰ ਜੀ ਆਇਆਂ welcome ਕਰਦਾ ਹਾਂ। ਤੇ ਗੁਜ਼ਾਰਿਸ਼ ਹੈ ਦੋਸਤਾਂ ਨੂੰ, ਜਿਹੜੇ ਖੜੇ ਹੋ ਵੀਰੇ, ਕੁਰਸੀਆਂ ਬਹੁਤ ਖਾਲੀ ਪਈਆਂ, ਹਜੇ ਤਾਂ ਮੇਲਾ ਭਰਨਾ ਪੂਰਾ, ਮੀਂਹ ਨਹੀਂ ਆਉਣਾ ਮੈਨੂੰ ਪਤਾ ਹੈ। ਕਹਿੰਦੇ ਅੰਬਰਾਂ ਚੋਂ ਕਿਵੇਂ ਡਿੱਗਦਾ ਪਾਣੀ ਮੀਂਹ ਦਾ ਰੂਪ ਬਣਾ ਕੇ, ਕਿਵੇਂ ਦਿੰਦੀਆਂ ਦੁੱਧ ਨੇ ਮੱਝਾਂ ਸੁੱਕੀ ਤੂੜੀ ਖਾ ਕੇ, ਓਏ ਪੰਛੀਆਂ ਦੇ ਫਿਰ ਉੱਡਣ ਲਈ ਆ ਜਾਂਦੇ ਕਿੱਥੋਂ ਖੰਭ ਨੇ। ਤੇ ਸਭ ਮਾਲਕ ਦੇ ਰੰਗ ਨੇ ਸੱਜਣਾ, ਸਭ ਮਾਲਕ ਦੇ ਰੰਗ ਨੇ, ਤਿੰਨਾਂ ਦੇ ਵਿੱਚ ਫਰਕ ਬੜਾ ਏ। ਓਏ ਤਿੰਨਾਂ ਦੇ ਵਿੱਚ ਫਰਕ ਬੜਾ ਏ, ਸਾਰੀ ਦੁਨੀਆ ਮੰਨੇ। ਇੱਕੋ ਮਿੱਟੀ ਦੇ ਵਿੱਚ ਉਗਦੇ ਅੱਕ ਇਮਲੀ ਤੇ ਗੰਨੇ, ਅੱਕ ਕੌੜਾ ਤੇ ਇਮਲੀ ਖੱਟੀ, ਕਿਉਂ ਮਿੱਠੇ ਗੰਨੇ ਖੰਡ ਨੇ। ਤੇ ਸਭ ਮਾਲਕ ਦੇ ਰੰਗ ਨੇ ਸੱਜਣਾ, ਸਭ ਮਾਲਕ ਦੇ ਰੰਗ ਨੇ। ਥੱਕ ਗਈ ਸਾਇੰਸ ਦੁਰਾਹੇ ਵਾਲੇ ਲਾਲੀ ਖੋਜਾਂ ਕਰਕੇ, ਓਏ ਥੱਕ ਗਈ ਸਾਇੰਸ ਦੁਰਾਹੇ ਵਾਲੇ ਲਾਲੀ ਖੋਜਾਂ ਕਰਕੇ, ਕਿੱਥੋਂ ਆਉਂਦਾ ਬੰਦਾ ਜੰਮ ਕੇ, ਕਿੱਥੇ ਜਾਂਦਾ ਮਰ ਕੇ, ਉਹਦੀਆਂ ਤਾਂ ਬਸ ਉਹੀ ਜਾਣੇ, ਉਹ ਸਭ ਦੇ ਅੰਗ ਸੰਗ ਨੇ। ਇਹ ਸਭ ਮਾਲਕ ਦੇ ਰੰਗ ਨੇ ਸੱਜਣਾ, ਸਭ ਮਾਲਕ ਦੇ ਰੰਗ ਨੇ। ਉਹ ਸੱਚੇ ਪਾਤਸ਼ਾਹ, ਉਸ ਪਰਮਾਤਮਾ, ਉਸ ਅੱਲਾਹ ਤਾਲਾ ਦੇ ਰੰਗ ਹੈ ਵੀਰੇ। ਬੜੀਆਂ ਰੱਬੀ ਰੂਹਾਂ ਦੂਰੋਂ ਨੇੜੋਂ ਚੱਲ ਕੇ ਇਸ ਮੇਲੇ ਵਿੱਚ ਸ਼ਿਰਕਤ ਕਰਨ ਲਈ ਪਹੁੰਚੀਆਂ। ਮੈਂ ਇੱਕ ਵਾਰ ਤੋਂ ਫੇਰ ਸਾਰੇ ਹੀ ਨਗਰ ਖੇੜੇ ਦਾ, ਦੂਰੋਂ ਨੇੜੋਂ ਪਹੁੰਚੇ ਹੋਏ ਯਾਰਾਂ ਦੋਸਤਾਂ ਮਿੱਤਰਾਂ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇੱਕ ਵਾਰ ਤੋਂ ਫੇਰ ਗੁਜ਼ਾਰਿਸ਼ ਹੈ, ਜਿਹੜੇ ਖੜੇ ਹੋ ਮੇਰੇ ਵੀਰ, ਬਹਿ ਕੇ ਬੜਾ ਆਨੰਦ ਆਉਣਾ, ਤੁਸੀਂ ਆਓ ਸਾਰੇ।